ਕੀ ਨਾਂ ਜੀ?
ਮੈਂ ਲੱਡੂ ਫੋਟੋਗ੍ਰਾਫਰ ਪਿੰਡ ਰਸੂਲਪੁਰ ਕਲਾਂ ਤੋਂ ਵੀਰ ਜੀ। ਅੱਜ ਜੋ ਮੀਟਿੰਗ ਇੱਥੇ ਬਡਾਲਾ ਦੇ ਵਿੱਚ ਹੋਈ ਆ, ਸਾਡੇ ਫੋਟੋਗ੍ਰਾਫਰ ਆਜ਼ਾਦ ਦਬੁਰਜੀ ਟੀਮ ਨੇ ਕੀਤੀ ਆ, ਉਹਦੇ ਵਿੱਚ ਦਾਸ ਨੂੰ ਵਾਈਸ ਪ੍ਰਧਾਨ ਚੁਣਿਆ ਗਿਆ ਵਾ। ਮੈਂ ਆਸ ਦਿਵਾਉਂਦਾ ਹਾਂ, ਜਿਹੜੇ ਵੀ ਕੰਮ ਹੋਣਗੇ ਅਸੀਂ ਤਨਦੇਹੀ ਨਾਲ ਕਰਾਂਗੇ। ਜਿਹੜੇ ਵੀ ਫੋਟੋਗ੍ਰਾਫਰਾਂ ਦੇ ਵਿੱਚ ਕੋਈ ਅੜਚਨਾਂ ਆਉਣਗੀਆਂ, ਅਸੀਂ ਤਨਦੇਹੀ ਨਾਲ ਨਿਭਾਵਾਂਗੇ ਔਰ ਰਾਤ ਦਿਨ ਇਹਨਾਂ ਦੇ ਨਾਲ ਰਵਾਂਗੇ। ਧੰਨਵਾਦ।
ਮੈਂ ਜਸਪਾਲ ਸਿੰਘ ਥਿੰਦ, ਮਾਨਾ ਵਾਲੇ ਅੱਡੇ ਤੋਂ। ਮੈਂ ਸਾਰੇ ਫੋਟੋਗ੍ਰਾਫਰਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਮੈਨੂੰ ਪ੍ਰਧਾਨ ਦਾ ਅਹੁਦਾ ਦਿੱਤਾ ਹੈ ਜੀ। ਅੱਧੀ ਰਾਤ ਹੀ ਕਿਸੇ ਫੋਟੋਗ੍ਰਾਫਰ ਨੂੰ ਕੋਈ ਕੰਮ ਪੈਂਦਾ ਹੈ ਤਾਂ ਮੈਂ ਉਹਨਾਂ ਦੇ ਨਾਲ ਖੜੂੰਗਾ। ਕੋਈ ਵੀ ਕੰਮ ਹੋਵੇ ਤਾਂ ਮੈਨੂੰ ਉਸੇ ਵੇਲੇ ਫੋਨ ਕਰੋ, ਮੈਂ ਉਸੇ ਵੇਲੇ ਆਊਂਗਾ ਅਤੇ ਤਨ ਮਨ ਨਾਲ ਕੋਈ ਵੀ ਕੰਮ ਪੈਂਦਾ ਤੁਹਾਡੇ ਨਾਲ ਕਰੂੰਗਾ। ਮੈਂ ਫੋਟੋਗ੍ਰਾਫਰ ਯੂਨੀਅਨ ਦਬੁਰਜੀ ਆਜ਼ਾਦ ਗਰੁੱਪ ਦਾ ਬਹੁਤ ਧੰਨਵਾਦੀ ਹਾਂ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੱਬੀ ਫੋਟੋ ਸਟੂਡੀਓ ਗਹਿਰੀ ਮੰਡੀ ਤੋਂ। ਅੱਜ ਜੋ ਇੱਥੇ ਆਪਣੇ ਮੀਟਿੰਗ ਹੋਈ ਆ ਜੀ ਆਜ਼ਾਦ ਗਰੁੱਪ ਦਬੁਰਜੀ ਤੋਂ, ਅੱਜ ਇੱਥੇ ਸਾਰੇ ਜਿੰਨੇ ਵੀ ਹੈਗੇ ਆ ਵੀ ਅਹੁਦੇਦਾਰ, ਜਿੰਨੇ ਵੀ ਆਪਣੇ ਮੈਂਬਰ ਸਾਹਿਬਾਨ, ਉਹ ਸਾਰੇ ਇੱਥੇ ਹਾਜ਼ਰ ਹੋਏ ਆ। ਅੱਜ ਪ੍ਰਧਾਨ ਵੀ ਚੁਣੇ ਗਏ ਆ ਥਿੰਦ ਵੀਰ ਜੀ, ਠੀਕ ਆ ਜੀ। ਤੇ ਮੈਨੂੰ ਵੀ ਅਹੁਦਾ ਦਿੱਤਾ ਸੁਪਰਵਾਈਜ਼ਰ ਦਾ ਦਬੁਰਜੀ ਟੀਮ ਵੱਲੋਂ। ਜਿੱਦਾਂ ਵੀ ਹੋਊਗਾ, ਆਪਾਂ ਜਿੰਨੇ ਵੀ ਇਹਨਾਂ ਨਾਲ ਰਲ ਮਿਲ ਕੇ ਸਾਰਾ ਇਹਨਾਂ ਦੇ ਨਾਲ ਸਾਥ ਦੇ ਨਾਲ ਸਾਥ ਦੇ ਕੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।